ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਦੋਸਤੋ ਪਿੰਡ ਕਮਾਲਪੁਰ ਪਹੁੰਚੇ ਆ ਵੀਰ ਆਕਾਸ਼ ਹੁਣਾਂ ਦੇ ਘਰ। ਵਪਾਰ ਲੈਣ ਦਾ ਕੰਮ ਵੀਰ ਦਾ। ਅੱਜ ਟੋਟਲ ਜਿਹੜੇ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ, ਠੀਕ ਆ ਜੀ, ਇੱਕ ਬੂਰੀ ਝੋਟੀ ਦਿਖਾਈ ਆ ਚੈੱਕ ਪਾਸ, ਦੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਵਹਿੜਾਂ ਤੇ ਇੱਕ ਇਧਰ ਮਾਲੀ, ਇੱਕ ਕੱਟਾ ਵਿਖਾਇਆ ਤੁਹਾਨੂੰ, ਸਾਲ ਕੁ ਦੀ ਉਮਰ ਆ, ਨੀਲੀ ਰਾਵੀ ਦਾ। ਆਕਾਸ਼, ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ, ਠੀਕ ਠਾਕ? ਐ ਚੜ੍ਹਦੀ ਕਲਾ, ਐ ਕਿਰਪਾ ਜੀ ਕਿਰਪਾ।
ਲੈ ਵੀ ਆਕਾਸ਼, ਦੋ ਵਹਿੜਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ।
ਹਾਂਜੀ ਹਾਂਜੀ ਵੀਰ ਜੀ, ਦੋ ਤਾਜ਼ੀਆਂ ਸੂਈਆਂ ਜੀ। ਮੰਨ ਲਓ ਇਹਨੂੰ ਕੋਈ ਗਈ 15-20 ਦਿਨ ਸੂਈ ਇਹਨੂੰ ਵੀਰ ਜੀ 20 ਦਿਨ ਸੂਈ ਨੂੰ ਹੋ ਗਏ, 12 ਕਿਲੋ ਦੁੱਧ ਜੀ।
ਦੇ ਦਈਏ ਡਿਟੇਲ ਸਾਰੇ ਪਸ਼ੂਆਂ ਦੀ। ਠੀਕ ਆ ਜੀ।
ਹਾਂਜੀ।
ਠੀਕ ਆ।
39,000 ਦੀ ਹਾਣਾ ਜੀ, ਜੈਸ ਨੋ ਹੀ।
39,000। ਲਓ ਜੀ, 39,000 ਦੀ ਇਹ ਯੈਸ ਨੋ ਆ, ਦੂਜਾ ਸੂਆ ਵਹਿੜ ਆ, ਮਗਰ ਬੱਚਾ।
39,000 ਦੀ ਜੀ। ਹਾਂਜੀ, ਦੂਜਾ ਸੂਆ ਵੀਰ ਜੀ, ਮਗਰ ਵੱਛਾ, ਵੱਛਾ ਵੀਰ ਜੀ।
ਇਸ ਵਕਤ 12 ਕਿਲੋ ਆ।
12 ਕਿਲੋ ਵੀਰ ਜੀ ਠੰਡਾ ਦੁੱਧ ਆ ਜੀ।
ਲਓ ਜੀ, 20 ਦਿਨਾਂ ਦੀ ਸੂਈ ਹੈ।
20 ਦਿਨਾਂ ਸੂਈ ਵੀਰ ਜੀ।
ਸਿਰਫ 39,000 ਦੀ।
39,000 ਦੀ ਵੀਰ ਜੀ।
ਬਾਕੀ ਕੋਈ ਕਿਸੇ ਰਕਮ ਦਾ ਭੂਰ ਛਿੱਟਾ ਨਹੀਂ।
ਮੈਂ ਨਾ ਵੀਰ ਜੀ ਕੋਈ ਭੂਰ ਛੱਟਾ ਥਣ ਵੱਧ ਘੱਟ ਨਹੀਂ ਜੀ।
ਠੀਕ ਆ। ਇੱਧਰ ਇੱਕ ਹੌਲੇ ਭਾਅ ਦੀ ਵਹਿੜ ਤੁਹਾਨੂੰ ਦਿਖਾਉਣੇ ਆ।
ਕਿਉਂ ਵੇਖੋ ਜੀ। ਮੈਂ ਨਾ ਵੀਰ ਜੀ ਇਹ ਕੱਲ ਹੀ ਸੂਈ ਜੇ।
ਆ
ਇਹ ਤੋਂ 9 ਕਿਲੋ ਠੰਡਾ ਬੋਲਾ ਜੀ, ਮਗਰ ਵੱਛੀ ਜੀ।
ਆ ਹਾਂ।
25,000 ਦੀ ਜੈਸ ਨੋ ਹੀ।
ਲਓ ਜੀ, 25,000 ਦੀ ਮੇਲਾ ਲੁੱਟਣ ਵਾਲੀ ਗੱਲ ਹੀ ਆ, ਮਗਰ ਵੱਛੀ ਹੈ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ, ਮੇਲਾ ਲੁੱਟਣ ਵਾਲੀ ਗੱਲ ਜੀ। ਨਾੜੂ ਦੇ ਨਾਲ ਜੇ ਬੱਚੇ ਦੇ।
ਐਂਡ ਦੇ ਵਿੱਚ ਬੱਚਾ ਤੁਹਾਨੂੰ ਦਿਖਾ ਦਾਂਗੇ ਵਹਿੜ ਦਾ।
ਹਾਂਜੀ,
ਸੋ ਸਿਰਫ 25,000 ਦੀ ਇਹ ਤੁਹਾਨੂੰ ਮਿਲੂਗੀ, ਪਲੂਣ ਪਹਿਲਾ ਸੂਆ।
25,000 ਦੀ।
ਤੇ ਇੱਧਰ ਇੱਕ ਬਹੁਤ ਖੂਬਸੂਰਤ ਚੰਗੀ ਝੋਟੀ ਵਿਖਾਉਣੇ ਆ। ਸੋ ਗੱਭਣ ਝੋਟੀ ਆ, ਚੈੱਕ ਪਾਸ ਆ, ਕੋਈ ਭਰਾ ਆਪਦੀ ਤਸੱਲੀ ਕਰ ਸਕਦਾ। ਨਿਸ਼ਾਨੀਆਂ ਪ੍ਰੋਪਰ ਤੁਸੀਂ ਇੱਕ ਵਾਰੀ ਨੋਟ ਕਰਾ ਦਿਓ ਜੇ। ਚਾਰੇ ਪੈਰ ਬਿਲਕੁਲ ਤੂੰ ਤੇ ਨਿਸ਼ਾਨ। ਤੇ ਬਾਕੀ ਲੇਵੇ ਦੀ ਇੱਕ ਵਾਰੀ ਥੋੜੀ ਝੋਲੀ ਝਾਲੀ ਇੱਕ ਵਾਰੀ ਆਪਣਾ ਕਾਸ਼ ਵਿਖਾ ਦੇ, ਆ ਵਿਖਾ ਦੇ। ਸੋ ਥਣ ਥੁਣ ਬਹੁਤ ਸੋਹਣਾ ਕੁਆਲਿਟੀ ਵਾਲਾ ਲੱਗਾ, ਠੀਕ ਆ ਜੀ।
ਦੇਖੋ ਵੀਰ ਜੀ, ਥਣ ਵੇਖੋ, ਥਣ ਵੇਖੋ, ਉਂਗਲ ਉਂਗਲ ਥਣ ਵਾ।
ਹਾਂ ਆਕਾਸ਼, ਪੂਰਾ 3 ਹੋ ਗਏ ਮਹੀਨੇ ਨੂੰ।
ਵੀਰ ਜੀ ਤਿੰਨਾਂ ਤੋਂ ਘੱਟ ਹੀ ਆ 5-4 ਦਿਨ।
ਠੀਕ ਆ ਜੀ, ਠੀਕ ਆ।
ਹਾਂਜੀ,
ਬਾਕੀ ਹੈ ਵੀ ਬਿਲਕੁਲ ਬਰੀਕ ਪਤਲੇ ਪਿੰਡੇ ਦੀ ਆ, ਠੀਕ ਆ ਜੀ।
ਮੈਂ ਨਾ ਬਰੀਕ ਪੀਰ
ਸਿੰਗੀ ਸੁੰਗੀ ਇੱਕ ਵਾਰੀ ਚੈੱਕ ਕਰਾ ਦੇ ਝੋਟੀ ਦੀ ਆਪਣਾ ਜਸ਼ਨ, ਮਾਰ ਕੇ ਕੈਮਰਾ ਇੱਧਰ ਨੂੰ।
ਕਰਾ ਦੇ ਵੀਰ ਜੀ ਬੰਦਾ।
ਬਿਲਕੁਲ ਛੋਟੀ ਸਿੰਗੀ ਆ। ਤੇ ਜੈਸ ਨੋ ਜਿੰਨੇ ਦੀ ਹੋਣੀ ਉਹ ਵੀ ਤੁਹਾਨੂੰ ਪ੍ਰੋਪਰ ਵਿੱਚ ਦੱਸ ਦਿਆਂਗੇ। ਬਾਕੀ ਫੁੱਲ ਵੀਡੀਓ ਚਲੋ ਕੱਲ ਨੂੰ ਆ ਰਹੀ ਆ, ਸ਼ਾਰਟ ਵੀਡੀਓ ਤੋਂ ਵੀ ਤੁਸੀਂ ਜਿਹੜੀ ਬਿਲਕੁਲ ਸੌਦੇ ਦੀ ਗੱਲਬਾਤ ਕਰ ਲਿਓ। ਇਹਦਾ ਮੁੱਲ ਕੀ ਰਹੂਗਾ?
ਵੀਰ ਜੀ 72,000 ਰੁਪਈਆ ਜੈਸ ਨੋ ਜੀ।
ਯੈਸ ਨੂੰ ਕੀਤੀ ਆ, ਵੈਸੇ ਡਿਮਾਂਡ 75 ਕੀਤੀ ਸੀ ਹਨਾ, ਵੀ ਦੇਣੀ 72 ਦੀ ਆ।
ਜੈਸ ਨੋ ਜੀ 75 ਕੀਤੀ ਵੀਰ ਜੀ, ਦੇਣੀ 72 ਦੀ ਆ।
ਆਏ ਗਏ ਤਾਂ ਹੋ ਜਾਊਗਾ ਥੋੜਾ ਬਹੁਤਾ, ਹੋਰ ਹੋਰ ਮਾਨਤਨ ਹੋ ਜਾਊਗਾ, ਠੀਕ ਆ ਜੀ।
ਉਹ ਕੋਈ ਨਹੀਂ ਵੀਰ ਜੀ, ਕਰਾਂਗੇ ਮੌਕੇ ਤੇ। ਹਾਂਜੀ
ਇੱਧਰ ਇੱਕ ਕੱਟਾ ਮਾਲੀ ਵਿਖਾ ਦਿੰਨੇ ਆ। ਨੀਲੀ ਰਾਵੀ ਦੇ ਵਿੱਚ ਹੀ ਕੱਟਾ ਬਹੁਤ ਖੂਬਸੂਰਤ ਪਿਆਰਾ, ਮੇਰੇ ਭਰਾ ਬੜੇ ਸ਼ੌਂਕ ਰੱਖਦੇ ਆ। ਮਾਰਕਿੰਗ ਤੁਹਾਡੇ ਸਾਹਮਣੇ ਆ, ਸਟੇਟ ਪਟਾ, ਬਿੱਲੀਆਂ ਅੱਖਾਂ, ਚਾਰੇ ਪੈਰ ਧੋਤੇ, ਪੂਛ ਉੱਪਰ ਤੱਕ ਵਾਈਟ ਆ। ਉਮਰ ਹੈਗੀ ਸਾਲ ਕੁ ਦੀ ਇਹਦੀ?
ਹਾਂਜੀ ਹਾਂਜੀ ਵੀਰ ਜੀ, ਸਾਲ ਕੁ ਦਾ ਹੈਗਾ।
ਲਓ ਜੀ, ਸਾਲ ਕੁ ਦਾ ਕੱਟਾ ਆ ਵੇਖੋ, ਬਿਲਕੁਲ ਟੈਸਟੀਕਲ ਐਨ ਬਿਲਕੁਲ ਸਟੇਟ।
ਹਾਂਜੀ, ਬਾਕੀ ਪੈਰ ਹੀ ਚੌਵੇਂ ਧੁਫੇ ਜੀ।
ਹਾਂ ਬਿਲਕੁਲ। ਤੇ ਇਹ ਕਾਸ਼ ਕੀ ਮੁੱਲ?
14,000 ਦਾ ਵੀਰ ਜੀ।
ਲਓ ਜੀ, 14,000 ਦਾ ਕੱਟਾ।
ਹਾਂਜੀ ਹਾਂਜੀ,
ਬਾਕੀ ਕਿਸੇ ਭਰਾ ਨੇ ਚਲੋ ਬੂਰੀ ਝੋਟੀ ਲਿਜਾਣੀ ਆ, ਨਾਲ ਕੱਟਾ ਵੀ ਪਾਉਣਾ, ਠੀਕ ਹੈ ਜੀ।
ਜੋੜੇ ਪਾਓ ਵੀਰ ਜੀ, ਨਾਲ ਹੀ ਬਣ ਜਾਣਾ ਇਹਨੇ।
ਬਸ ਜੀ ਬਸ, ਜਾਨਵਰ ਸੋਹਣਾ ਲੱਗਦਾ ਖੜਿਆ ਵੀ ਕਰੇ ਹਨਾ।
ਮੈਂ ਨਾ ਵੀਰ ਜੀ ਫੱਬ ਦਾ ਵੇਖੋ ਜੋੜੀ ਖਲੋਤੀ ਕਿ ਨਹੀਂ।
ਹਾਂ ਲਓ ਵੀ ਠੀਕ ਆ ਜੀ, ਜੋੜੀ ਦਾ ਮੇਰਾ ਭਰਾ ਸੌਦਾ ਮਾਰੋਗੇ ਥੋੜਾ ਬਹੁਤਾ ਕੋਈ 2-4-500 ਹੋਰ ਮਾਨਤਾਨ ਹੋ ਜਾਊਗਾ।
ਜੋੜੀ ਜੋ ਵੀਰ ਜੀ ਹੋਰ ਕਰ ਦਾਂਗੇ ਮਾਨਤਾ ਨਾਲ।
ਲੈ ਵੀ ਕਾਸ਼, ਇੱਕ Contact ਨੰਬਰ ਕਰ ਦੇ ਸਾਂਝੇ।
ਨੰਬਰ ਵੀਰ ਜੀ 9596231999।
ਠੀਕ ਆ, ਧੰਨਵਾਦ ਦੋਸਤੋ ਸਾਰੇ ਵੀਰਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।
ਹਾਂਜੀ।